ਅਕਤ ਨੌਂਦਰ ਪਹਿਲਾਂ ਵੀ ਇਹ ਬੰਦਿਆਂ ਨੇ ਨਜਾਇਜ਼ ਹਥਿਆਰ ਲੈ ਕੇ ਕਾਲਾ ਕੱਡੀਆਂ ਤੇ ਫਾਇਰਿੰਗ ਕੀਤੀ ਸੀ ਮੇਰੇ ਘਰ ਤੇ ਮੁੰਡਿਆਂ ਨਾਲ ਸੀਗੇ ਇਹਨਾਂ ਦੇ ਅਣੰਦੇ ਸੇ ਕੋਈ ਤੇ ਅਸੀਂ ਤਾਂ ਖੇਤ ਵਿੱਚ ਉਰੇ ਜਾਂਦੇ ਆਂ ਇਹਨਾਂ ਨੇ ਕੋਲਿਆ ਗੱਦੀ ਪੁਮਾਰੀ ਆ ਮੁਰਕੇ ਬੋੜ ਥੇਗਾ ਉਹਨੇ ਛਰਪਾਣ ਮੇਰੇ ਸਿਰ ਤੇ ਮਾਰੀ ਆ ਗੁਰਵਿੰਦਰ ਸਿੰਘ ਨੇ ਮੇਰੇ ਗੱਟ ਤੇ ਮਾਰੀ ਆ ਐਸਐਸਪੀ ਸਾਹਿਬ ਨੂੰ ਇਹ ਦੁਕਾਨ ਦਿੱਤੀ ਜਿਹੜੀ ਐਸਪੀ ਡੀ ਨੇ ਮਾਰਕ ਕੀਤੀ ਹੋਈ ਹੈ ਇਹ ਤੋਂ 6 ਮਹੀਨੇ ਪਹਿਲਾਂ ਵੀ ਇਹਨਾਂ ਕੋਲੋਂ ਨਜਾਇਜ਼ ਹਜ਼ਾਰ ਫੜਾਇਆ ਗਿਆ ਵੀ ਆਰਮੈਂਟ ਦਾ ਇਹਨਾਂ ਦੇ ਪਰਚਾ ਹੋਇਆ ਜੀ ਇਹ ਨਵੇਂ ਸਰਪੰਚ ਬਣੀ ਬਗਲਾੜ ਚ ਆ ਕੇ ਲੋਕਾਂ ਨੇ ਗੱਲ ਪੈਂਦੇ ਕਰਦੇ ਆ ਮੈਂ ਆਦੇ ਤਾਈ ਦੇ ਘਰੋਂ ਤੁਰਿਆ ਜਾਂਦਾ ਜੀ ਕੱਟ ਨੂੰ ਜੇ ਆਪੋਂ ਮੇਰੇ ਗੱਲ ਪੈ ਗਈ ਆ ਇਹ ਆਪੋਂ ਮੇਰੇ ਗੱਲ ਪੈ ਗਈ ਆ ਜੀ ਮੇਰੇ ਇੰਨਾਂ ਨੇ ਗੋਲ ਦਾ ਮਾਰਨਾ ਲੱਗਾ ਜੀ ਨਾਮ ਦੀ ਗੱਲ ਆ ਜੇ ਅਸੀਂ ਘਰੇ ਸੀ ਸਾਨੂੰ ਪਿੰਡੋਂ ਸਰਪੰਚ ਹੋਣ ਦੇ ਪਤਾ ਲੱਗਿਆ ਪਿੰਡ ਨਾਲ ਅਸੀਂ ਗਏ ਜਾਣਦੇ ਆ ਇਹ ਬੰਦੇ ਦੇ ਇੱਕ ਬੰਦੇ ਨੇ ਕਾਪਾ ਮਾਰਿਆ ਪਿਆ ਸੀ ਦੋਨਾਂ ਪਾਰਟੀਆਂ ਦੇ ਲੋਕ ਬੁਕਾਸਤੇ ਹੋਏ ਸੀ ਅਸੀਂ ਪਿਛਲੇ ਦੋ ਤਿੰਨ ਦਿਨ ਦੋਨਾਂ ਪਾਰਟੀਆਂ ਨੂੰ ਖਾਣੇ ਬੁਲਾਇਆ ਰਿਹਾ ਸੀ ਪਰ ਛੜੇ ਕੋ ਖਾਣੇ ਨੂੰ ਤੇ ਜੋ ਅਜਿਹਾ ਨੇ ਵਿੱਚ ਉਸੇ ਤਕਰਾ ਹੋ ਗਿਆ ਜਿਹੜਾ ਰਾਜ ਸਿੰਘ ਦੇ ਬੰਦ ਬੰਨਾਲਾ ਪੁਰਾਣਾ ਮਾਮਲਾ ਹੋਇਆ ਜੀ ਬਨਾਲੇ ਪੁਰਾਣੇ ਦਾ ਮੌਜੂਦਾ ਸਰਪੰਚ ਹੈ ਜੀ ਇਸ ਆਕਤ ਨੰਬਰ ਪਹਿਲਾਂ ਵੀ ਇਹ ਬੰਦਿਆਂ ਨੇ ਨਜਾਇਜ਼ ਹਥਿਆਰ ਲੈ ਕੇ ਗਾੜਾ ਕੱਢੀਆਂ ਤੇ ਫਾਇਰਿੰਗ ਕੀਤੀ ਸੀ ਉਸ ਤੋਂ ਬਾਅਦ ਅਸੀਂ ਡਿਪਟੀ ਸਾਹਿਬ ਨੂੰ ਵੀ ਪੰਚਾਇਤ ਵੱਲੋਂ ਵੀ ਦਿੱਤਾ ਤੇ ਦਰਖਾਸਤ ਵੀ ਇਹਨਾਂ ਨੂੰ ਦਿੱਤੀ ਹੈ ਜੀ ਐਸਐਸਪੀ ਸਾਹਿਬ ਨੂੰ ਵੀ ਇਹ ਦਰਖਾਸਤ ਜਿੱਦੀ ਐਸਪੀ ਡੀਨ ਮਾਰਕ ਕੀਤੀ ਹੋਈ ਹੈ ਜੀ ਇਹ ਤੋਂ 6 ਮਹੀਨੇ ਪਹਿਲਾਂ ਵੀ ਇਹਨਾਂ ਕੋਲ ਨਜਾਇਜ਼ ਹਥਿਆਰ ਫੜਿਆ ਗਿਆ ਸੀ ਆਰਮੈਂਟ ਦਾ ਇਹਨਾਂ ਤੇ ਪਰਚਾ ਹੋਇਆ ਸੀ ਸਰ ਉਸ ਤੋਂ ਬਾਅਦ ਅੱਜ ਸ਼ਾਮ ਦੀ ਗੱਲ ਆ ਜੇ ਅਸੀਂ ਘਰੇ ਸੀ ਸਾਨੂੰ ਪਿੰਡੋਂ ਸਰਪੰਚ ਫੋਨ ਤੇ ਪਤਾ ਲੱਗਾ ਕਿੰਦਾਂ ਲਾਸੀ ਗਏ ਜਾਂਦਿਆਂ ਇਹ ਬੰਦੇ ਦੇ ਇੱਕ ਬੰਦੇ ਨੇ ਕਾਪਾ ਮਾਰਿਆ ਪਿਆ ਸੀ ਐਸਐਚਓ ਸਾਹਿਬ ਪਿੰਡ ਗਏ ਉਹ ਜਿਹੜੀ ਗੱਡੀ ਛੱਡ ਕੇ ਭੱਜੇ ਸੀ ਗੱਡੀ ਨੂੰ ਉਹਨਾਂ ਨੇ ਹੈਂਡਓਵਰ ਕੀਤਾ ਅਸੀਂ ਬੰਦੇ ਨੂੰ ਇੱਥੇ ਐਡਮਿਟ ਕਰਾਉਣਾ ਹੈ ਉਸ ਤੋਂ ਬਾਅਦ ਦੂਸਰੀ ਪਾਰਟੀ ਨੇ ਮਾਰੂ ਹਥਿਆਰ ਲੈ ਕੇ ਨਜਾਇਜ਼ ਹਥਿਆਰ ਪਿਸਤੌਲ ਰਫਲਾ ਲੈ ਕੇ ਬੰਦੇ ਤੇ ਫਾਇਰਾਂ ਚੀਤੀ ਪਿੱਕਾ ਪਿਆਣਾ ਕੁੱਟ ਮਾਰ ਕੇ ਕੀ ਇਹਨਾਂ ਦੀ ਰੰਜਿਸ਼ ਕੀਤੀ ਸੀ ਕੋਈ ਰੰਜਿਸ਼ ਪਿੰਡ ਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਆ ਇੱਕ ਨਿਰਮਲ ਸਿੰਘ ਆ ਜੀ ਉਹ ਪੰਚਾਇਤੀ ਇਲੈਕਸ਼ਨ ਦਾ ਹੀ ਰੰਜਿਸ਼ ਰੱਖਦੇ ਹੋਏ ਇਹ ਬੰਦਿਆਂ ਨਾਲ ਕਤਲ ਮਾਰ ਕਰਾ ਰਹੇ ਆ ਇਹ ਜਿਹੜੇ ਦੂਜੀ ਪਾਰਟੀ ਉਹ ਕ੍ਰਿਮੀਨਲ ਪਾਰਟੀ ਹੈ ਜੀ ਉਹਨਾਂ ਦੀ ਬੈਕਗ੍ਰਾਉਂਡ ਹੀ ਆ ਇਹਨਾਂ ਨੇ ਪਹਿਲਾਂ ਵੀ ਕਤਲ ਕੀਤੇ ਜਾਂ ਕੁਝ ਨਾਲ ਇਹ ਸਭ ਮੇਰਾ ਯੂਨੀਚ ਕਿੰਨੇ ਬੰਦੇ ਜਖਮੀ ਹੋਏ ਸਾਰੀ ਦਾੜੀ ਦੀ ਲੜਾਈ ਦੇ ਵਿੱਚ ਸਾਡੇ 3 ਨਾਲ ਬੰਦੇ ਜਖਮੀ ਹੋਏ ਇਸ ਹਸਪਤਾਲ ਦੇ ਵਿੱਚ ਵੀ ਲੜਾਈ ਝਗੜਾ ਹੋਇਆ ਦੂਜੀ ਪਾਰਟੀ ਦਾ ਅਸੀਂ ਵੱਡੇ ਬੰਦਿਆਂ ਨੇ ਆ ਕੇ ਮੈਂ ਆਇਆ ਜੀ ਪੰਜਾਬ ਦੇ ਨਾਲ ਸਰਪੰਚ ਹੋਣ ਦੇ ਨਾਂ ਤੇ ਮੈਂ ਜਦੋਂ ਅੰਦਰ ਐਂਟਰ ਹੋਣ ਲੱਗਾ ਮੇਰਾ ਮੇਰੇ ਵਾਸਤੇ ਇਹ ਵੀ ਪਿੰਡ ਦੇ ਵਸਨੀਕ ਆ ਉਹ ਵੀ ਪਿੰਡ ਦੇ ਵਸਨੀਕ ਜਦੋਂ ਮੈਂ ਅੰਦਰ ਹੋਣ ਲੱਗਾ ਉਹ ਬੰਦਿਆਂ ਨੇ ਮੇਰੇ ਉੱਪਰ ਹੀ ਹਮਲਾ ਕਰਤਾ ਫਿਰ ਜਿਹੜੇ ਮੇਰੇ ਨਾਲ ਦੇ ਬੰਦੇ ਸੀ ਉਹਨਾਂ ਨੇ ਬਚਾਅ ਪੱਖ ਦੇ ਵਿੱਚ ਆਪ ਦੀ ਸੇਫਟੀ ਕੀਤੀ ਆ ਉਹਨੂੰ ਅਗਲਾ ਹਮਲਾ ਗਿਣੇ ਕੁਛ ਗਿਣੇ ਅਸੀਂ ਅੰਦਰ ਲੱਭਣ ਲੱਗੇ ਸੀ ਜਿਹੜਾ ਬੰਦਾ ਬੂਹੇ ਦੇ ਵਿੱਚ ਆ ਕੇ ਪਹਿਲਾਂ ਉਹਨੇ ਮੇਰੇ ਨਾਲ ਧੱਕਾ ਮੁੱਠੀ ਕਰਨਾ ਸ਼ੁਰੂ ਕਰ ਦਿੱਤਾ ਫਿਰ ਸਰਪੰਚ ਹੋਣ ਦੇ ਨਾਂ ਤੇ ਬੰਦਿਆਂ ਨੇ ਮੈਨੂੰ ਬਚਾਉਣਾ ਤੁਸੀਂ ਪਿੰਡ ਦੇ ਵਿੱਚ ਜਿਹੜੀ ਗੋਲੀ ਚੱਲੀ ਪਿੰਡ 'ਚ ਚੱਲੀ ਪਿੰਡ ਦੇ ਵਿੱਚ ਚੱਲੀ ਦੋਨਾਂ ਪਿਰਾਮ ਨੂੰ ਗੋਲੀ ਚੱਲੀ ਨਾ ਜੀ ਉਹ ਤਾਂ ਐਵੇਂ ਆਪ ਦੇ ਵੱਲੋਂ ਕਹਿ ਰਹੇ ਆ ਸਾਡੇ ਬੱਚੇ ਤਾਂ 10 ਦਿਨ ਹੋ ਗਿਆ ਵੀ ਇਹਨਾਂ ਨੂੰ ਪੁਲਿਸ ਦੇ ਗੇੜੇ ਮਾਰ ਪਰ ਅਸੀਂ ਅੱਕ ਗਏ ਐਮਐਲਏ ਸਾਹਿਬ ਦੀ ਨੌਲੇਜ ਵਿੱਚ ਵੀ ਆ ਡਿਪਟੀ ਸਾਹਿਬ ਨੂੰ ਅਸੀਂ ਪੰਚਾਇਤ ਵੱਲੋਂ ਵੀ ਦਿੱਤਾ ਵੀ ਸਾਡੇ ਬੰਦੇ ਮਰ ਜਾਣੇ ਆ ਤੁਸੀਂ ਸਾਡਾ ਨੁਕਸਾਨ ਕਰਾ ਦੇਣਾ ਸਾਤ ਆਠ ਇਹਨਾਂ ਕੋਲੇ ਨਜਾਇਜ਼ ਹ ਇੱਕ ਬੰਦਾ ਹੈਗਾ ਗਰਮੀਤ ਸਿੰਘ ਆ ਜੀ ਆ ਜਾਓ ਇੱਧਰ ਲੜਾਈ ਤੋਂ ਬਾਅਦ ਇਹਨਾਂ ਨੇ ਜਿਹੜਾ 6 ਮਹੀਨੇ ਪਹਿਲਾਂ ਪਰਚਾ ਐਰਮਿਕ ਦਾ ਹੋਇਆ ਸੀ ਇਹਨਾਂ ਦੇ ਮੁੰਡੇ ਤੇ ਉਹਨਾਂ ਨੇ ਹਮਲਾ ਕੀਤਾ ਸੀ ਉਸ ਤੋਂ ਬਾਅਦ ਇਹਨਾਂ ਨੂੰ ਖੇਤ ਦੇ ਵਿੱਚ ਕਿਹਾ ਵੀ ਗੱਡੀ ਦੇ ਵਿੱਚ 7000 ਰੁਪਏ ਦੇਖ ਲੈ ਇਹਨਾਂ ਨੇ ਦੇਖੇ ਹੋਏ ਆ ਅਸੀਂ ਤੇਰਾ ਮੁੰਡਾ ਮਾਰਨਾ ਕੈਂਸ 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 ਹਾਂਜੀ ਕੀ ਨਾਮ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਔਰ ਕੀ ਮਾਮਲਾ ਮੇਰਾ ਨਾਮ ਜਗਰੂਪ ਸਿੰਘ ਆ ਬਨੌਰ ਜਗਨ ਸਿੰਘ ਬੰਡਾਲਾ ਪੁਰਾਣਾ ਦੇ ਰਹਿਣ ਵਾਲੇ ਆ ਉਹ ਨਹੀਂ ਇਹ ਮੇਰੇ ਪਾਤੇ ਦੇ ਮੁੰਡਿਆਂ ਨਾਲ ਸੀਗੇ ਇਹਨਾਂ ਦੀ ਅਨੰਦ ਸੀ ਕੋਈ ਤੇ ਅਸੀਂ ਤਾਂ ਖੇਤ ਵਿੱਚਰੇ ਜਾਂਦੇ ਆਂ ਤੇ ਇਹਨਾਂ ਨੇ ਆਖੋ ਲਿਆ ਕਿ ਜੀਤ ہماری ਆ ਮੁਰਕੇ ਬੋੜ ਸẽਗਾ ਉਹਨੇ ਛਰਪਾਨ ਮੇਰੇ ਸੱਤ ਮਾਰੀ ਆ ਗੁਰਵਿੰਦਰ ਸਿੰਘ ਨੇ ਮੇਰੇ ਐ ਗੋਟ ਤੇ ਮਾਰੀ ਆ ਤੇ ਇਹਨਾਂ ਨੇ ਮੈਨੂੰ ਕਿਆਕੇ ਘਰੇ ਲੈ ਗਏ ਆ ਮੇਰੇ ਪਿਓ ਦੇ ਮਾਰਗਾਂ 'ਨਾਂ ਨੇ ਉੱਥੇ ਜੀ ਮੈਨੂੰ ਉੱਥੇ ਇਹਨਾਂ ਨੇ ਸੱਟਤਾ ਮੁਰਕੇ ਇਹਨਾਂ ਨੇ ਕੱਟ ਕੇ ਗੋਲੀ ਚਲਾਈ ਹੈ ਮੇਰੇ ਇੱਕ ਚਾਚੇ ਦੇ ਪੁੱਤ ਦੇ ਗੋਲੀ ਲੱਗੀ ਹੈ ਜੀ ਉਹਦੇ ਵੀ ਲੱਗੀ ਹੈ ਗੋਲੀ ਜੀ ਕੱਟ ਕੇ ਗੋਲੀ ਲੱਗੀ ਹੈ ਜੀ ਇੱਕ ਦੇ ਹੱਥੇ ਤੇ ਲੱਗੀ ਹੈ ਜੀ ਇੱਕ ਦੇ ਹੱਥੇ ਚ ਲੱਗੀ ਹੈ ਜੀ ਹਾਂ ਜੀ ਤੇ ਇੱਕ ਮੇਰੇ ਆ ਚਾਚੇ ਨੂੰ ਇੱਥੇ ਹਸਪਤਾਲ ਚ ਗੱਲ ਕਰਕੇ 16 17 ਜਾਣੇ ਤੇ ਉਹ ਦੋ ਜਾਣੇ ਸੀ ਤਿੰਨ ਜਾਣੇ ਉਹਨਾਂ ਨੇ ਤਿੰਨਾਂ ਦੇ ਅੱਗੇ ਗੇਟ ਭੰਨਤੇ ਹਸਪਤਾਲ ਦੇ ਉਹਨਾਂ ਨੇ ਦੇਖ ਸਕਦੇ ਕੀ ਵਜ੍ਹਾ ਕੀ ਸੀ ਇਸ ਦੀ ਵਜ੍ਹਾ ਕੋਈ ਨਹੀਂ ਜੀ ਬਸ ਸਰਪੰਚੀ ਚ ਮਛਰੇ ਹੈ ਜੀ ਸਰਪੰਚੀ ਲਈ ਨਵੀਂ ਨਵੀਂ ਸਰਪੰਚੀ ਦਾ ਰੌਲਾ ਹੋਰ ਕੋਈ ਵੀ ਨਹੀਂ ਰੌਲਾ ਜੀ ਹੈਗਾ ਬਸ ਹਾਂ ਜੀ ਸਰਪੰਚੀ ਦੀ ਤਾਂ ਜਿਮਾ ਕਹਿੰਦੇ ਉਂਗਲਾਂ ਤੇ ਗਾਂ ਲੜਦੇ ਆ ਜੀ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਜੀ ਕੋਈ ਜੀ ਬੰਡ ਮੇਰਾ ਬਣਾੜਾ ਪੁਰਾਣਾ ਜੀ ਠੀਕ ਹੈ ਜੀ ਮਾਗਲਾ ਮੈਨੂੰ ਨਹੀਂ ਪਤਾ ਇਹਨਾਂ ਦਾ ਪਹਿਲਾਂ ਕੀ ਆ ਇਹ ਨਵੇਂ ਸਰਪੰਚ ਬਣੇ ਬਗਲਾੜ ਕੇ ਆ ਕੇ ਲੋਕਾਂ ਦੇ ਗੱਲ ਪੈਂਦੇ ਕਰਦੇ ਆ ਮੈਂ ਆਪਦੇ ਤਾਈ ਦੇ ਘਰੋਂ ਤੁਰਿਆ ਜਾਣਾ ਜੀ ਕੱਢ ਮੈਂ ਇਹ ਆਪੋਂ ਮੇਰੇ ਗੱਲ ਪੈ ਗਈ ਆ ਇੱਕ ਦੋ ਮੇਰੇ ਗੱਲ ਪਾ ਗਏ ਜੀ ਮੇਰੇ ਇਨਾਂ ਨੇ ਕੋਈ ਨਾ ਬਾਰ ਨਾ ਲੱਗਾ ਜੀ ਮੰਦਰ ਸਿੰਘ ਦਾ ਪੁੱਤਰ ਜੈਲ ਸਿੰਘ ਲਾਪਰੀ ਸਿੰਘ ਲਾਪਰੀ ਸਿੰਘ ਦਾ ਪੁੱਤਰ ਹਾਨ ਸਿੰਘ ਠੀਕ ਹੈ ਕਾਰਾ ਸਿੰਘ ਦਾ ਪੁੱਤਰ ਜਮੇਲ ਸਿੰਘ ਕਿਸ ਗੱਲ ਨੂੰ ਮਾਈਕੀ ਪੁਲਿਸ ਲਈ ਮੈਨੂੰ ਨੂੰ ਪਤਾ ਜੀ ਇਹਨਾਂ ਨੇ ਕਿਹੜੀ ਗੱਡੀ ਚੋਰੀ ਮੇਰੇ ਤੋਂ ਚੋਰੀ ਆ ਠੀਕ ਹੈ ਨਰਾਇ ਸਿੰਘ ਦਾ ਪੁੱਤਰ ਜਮੇਲ ਸਿੰਘ ਰਾਜ ਸਿੰਘ ਦਾ ਪੁੱਤਰ ਜਮੇਲ ਸਿੰਘ ਠੀਕ ਹੈ ਇਹ ਨਾਮ ਉਹਦਾ ਸਵਾਰਨ ਸਿੰਘ ਮਨਪਰੀ ਸਿੰਘ ਪੁੱਤਰ ਸਵਾਰਨ ਸਿੰਘ ਠੀਕ ਹੈ ਸਵਾਰਨ ਸਿੰਘ ਦੀ 315 ਰਫਲ ਹੈ ਜੀ ਮਨਪਰੀ ਸਿੰਘ ਦੇ ਕੋਲ ਬਾਹ ਸਵਾਰਨ ਸਿੰਘ ਦੀ ਵੱਢੀ ਆ ਨੰਬਰਦਾਰ ਮੌਜੂਦਾ ਪਿੰਡ ਦਾ ਉਹਦੇ ਮੁੰਡੇ ਕੋਲ ਮਨਪਰੀ ਸਿੰਘ ਕੋਲੇ ਰਫਲ ਆ ਉਹਨਾਂ ਨੇ ਸਾਡੇ ਤੇ ਗੋਲੀ ਚਲਾਈ ਦੋ ਅੱਜ ਸਾਨੂੰ ਸ਼ਾਮ ਨੂੰ ਤਲਾ ਮਿਲ ਸੀ ਬਨਾਲੇ ਪਿੰਡ ਤੇ ਜਾਣਾ ਹੈ ਜੀ ਟੈਂਕ ਲੈਵਲ ਤੇ ਪੈਂਸਨ ਚੱਲ ਰਹੀ ਸੀ ਦੋਨਾਂ ਪਾਰਟੀਆਂ ਸਰੋਤ ਨੂੰ ਦੁਕਾਸਤੀਆਂ ਹੋਈਆਂ ਸੀ ਕਿ ਅਸੀਂ ਪਿਛਲੇ ਦੋ ਤਿੰਨ ਦਿਨ ਦੋਨਾਂ ਪਾਰਟੀਆਂ ਨੂੰ ਖਾਣੇ ਬੁਲਾਇਆ ਗਿਆ ਸੀ ਤੇ ਸਾਡੇ ਕੋਲ ਖਾਣੇ ਨੂੰ ਤੇ ਜਿਹੜਾ ਅੱਜ ਦਿਨ ਵਿੱਚ ਉਸ ਤੋਂ ਕੋਈ ਟਕਰਾ ਹੋ ਗਿਆ ਤੇ ਦੋਨਾਂ ਪਾਰਟੀਆਂ ਕਹਿੰਦੇ ਆ ਕਿ ਇਸ ਦਾ ਸਿੰਘਾ ਉਹ ਕਹਿੰਦੇ ਨੇ ਕਿ ਪੱਟੇ ਵੀ ਲੱਗੀ ਆ ਦੂਸਰੇ ਪਾਸੇ ਯੂਸੀ ਪਾਰਟੀ ਕਹਿੰਦੇ ਸਾਡੇ ਬਾੰਦ ਲੱਗੀ ਆ ਤੇ ਇੱਕ ਦੋ ਬੰਦੇ ਕੁਝ ਨਹੀਂ ਸਿੱਟਾ ਤੇ ਕੁਝ ਨਹੀਂ ਸੀ ਦਿਨ ਕੋਲ ਹੈ ਨਹੀਂ ਅਸੀਂ ਬੜੀ ਫੇਰਦੇ ਆ ਪਰ ਆਪਣੀ ਚਾਦਰਾਂ ਚ ਕਿੰਨੇ ਸਾਨੂੰ ਇੱਕ ਪਾਰਟੀ ਜਿਹੜੀ ਹੈਗੀ ਸੰਸ਼ੇਸ਼ ਸੰਸਦ ਅਕਟਰ ਜਿੰਦਦਰ ਤੇ ਦੂਸਰੇ ਪਾਸੇ ਇੱਕ ਜਿਹੜਾ ਰਾਜੂ ਹੈਗਾ ਲੋਧੀਆ ਉਹਨਾਂ ਦੇ ਪਾਸੇ ਬੰਦਾ ਇੱਥੇ ਦਾਖਲ ਆ ਉਹਦੀ ਚੈੱਕ ਕਰੀਏਗੀ ਬਾਕੀ ਚੈੱਕ ਕਰਾਂਗੇ ਸਬਕਲੀ ਬੇਸਿਕਲੀ ਸਭ ਚਕੜਾ ਕੇ ਸਭ ਬੰਦਾ ਚਕੜਾ ਜਿਵੇਂ ਪਿੰਡ ਦੇ ਵਿੱਚ ਮੈਂ ਖਾਬ ਲਗਾਈ ਹੈ ਜਿਹੜਾ ਆ ਜਿਹੜੇ ਸੰਸ਼ੇਸ਼ ਤੇ ਜਗਰੂਪ ਤੇ ਜਿੰਦਰ ਪਾਰਟੀ ਇਹਨਾਂ ਦੇ ਬੰਦੇ ਤੋਂ ਪਿਛਲੇ ਸਾਲ ਗੁੱਪੀ ਤੋਂ ਇਸੇ ਪੜਿਆ ਗਿਆ ਸੀ ਉਨਨਾਂ ਨੇ ਵੀ ਸਾਡੇ ਮਤਲਬ ਉਹ ਸਤਿਪਤੀ ਦੀ ਪ੍ਰਾਇਆ ਇਸ ਪਰ ਵੀ ਕੋਈ ਟੈਨਸ਼ਨ ਪਰ ਇੱਕ ਸਾਲ ਦੀ ਸਾਡੇ ਕੋਲ ਕੋਈ ਤਰਖਾਸ ਨਹੀਂ ਦਿਖਾਣੀ ਤੇ ਇੱਕ ਦੋ ਦਿਨ ਪਹਿਲੇ ਇੱਕ ਤੋਂ ਬੈਠੇ ਨੇ ਜੀ